ਨਹਿਰੂ ਨੇ ਤੇ ਗਾਂਧੀ ਨੇ ਵੀਡੀਓ ਦਾ ਡਰਾਵਾ ਦੇ ਕੇ ਤੇ ਫੋਟੋਆਂ ਦਾ ਡਰਾਵਾ ਦੇ ਕੇ ਬਲੈਕਮੇਲ ਕੀਤਾ ਪਟਿਆਲੇ ਆਲੇ ਰਾਜਿਆਂ ਨੂੰ ਤੇ ਮਜੀਠੀਆਂ ਨੂੰ। ਤੁਸੀਂ ਕੈਮਰੇ ਦਾ ਇਤਿਹਾਸ ਪੜ੍ਹ ਲਓ ਕਿ 1822 ਦੇ ਵਿੱਚ ਬ੍ਰਿਟਿਸ਼ ਹਕੂਮਤ ਕੋਲੇ ਕੈਮਰਾ ਆ ਗਿਆ ਸੀ। ਬ੍ਰਿਟਿਸ਼ ਹਕੂਮਤ ਜਿੱਥੇ ਵੀ ਜਾਂਦੀ ਸੀ, ਵੀਡੀਓਗ੍ਰਾਫੀ ਤੇ ਫੋਟੋਆਂ ਖਿੱਚਦੀ ਸੀ ਇੱਕ ਸਬੂਤਾਂ ਦੇ ਤੌਰ ਦੇ ਉੱਤੇ। ਉਹ ਆਪਣੇ ਡਾਕੂਮੈਂਟਾਂ ਦੇ ਵਿੱਚ ਉਹ ਵੀਡੀਓ ਲਾ ਕੇ ਰੱਖਦੇ ਸੀ। ਅੱਜ ਵੀ ਬ੍ਰਿਟਿਸ਼ ਹਕੂਮਤ ਕੋਲੇ ਹੈਗੀ ਆ। ਜਿਹੜੇ ਪੰਜਾਬੀ ਯੂਕੇ ਦੇ ਵਿੱਚ ਅੱਜ ਬ੍ਰਿਟਿਸ਼ ਹਕੂਮਤ ਦੇ ਵਿੱਚ ਨੇ, ਜੇ ਉਹ ਕਰ ਸਕਦੇ ਨੇ, ਇਹ ਸੱਚ ਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਉਣ, ਇਹ ਵੀਡੀਓ ਮੰਗਣ ਉਹ ਬ੍ਰਿਟਿਸ਼ ਹਕੂਮਤ ਕੋਲੋਂ ਅੱਜ ਕਿ ਜੀ ਇਹ ਸਬੂਤ ਸਾਨੂੰ ਦਿਓ, ਜਿਸ ਸਬੂਤਾਂ ਨੂੰ, ਫੋਟੋਆਂ ਨੂੰ, ਵੀਡੀਓ ਨੂੰ ਦਿਖਾ ਕੇ ਇਹਨਾਂ ਨੇ, ਗਾਂਧੀ ਨੇ ਤੇ ਨਹਿਰੂ ਨੇ ਪੰਜਾਬ ਨੂੰ ਅਲੱਗ ਕਰ ਲਿਆ, ਉਹਨਾਂ ਨੂੰ ਡਰਾਵਾ ਦਿੱਤਾ, ਬਲੈਕਮੇਲ ਕੀਤਾ ਮਜੀਠੀਆਂ ਨੂੰ ਤੇ ਰਾਜਿਆਂ ਨੂੰ। ਉਹ ਫੋਟੋ ਤੇ ਵੀਡੀਓ ਕੀ ਸੀ, ਤੁਹਾਨੂੰ ਦੱਸਦੇ ਆਂ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਦਾ ਵਿਆਹ ਸੀ, ਉਸ ਸਮੇਂ ਜਿਹੜੇ ਪਟਿਆਲੇ ਵਾਲੇ ਸੀ, ਉਹਨਾਂ ਦੀ ਫੌਜ ਵੀ ਹਰੀ ਸਿੰਘ ਨਲੂਏ ਦੇ ਨਾਲ ਸੀ। ਜਦੋਂ ਹਰੀ ਸਿੰਘ ਨਲੂਏ ਨੂੰ ਘੇਰਾ ਪਾਇਆ ਗਿਆ, ਉਹ ਸਮੇਂ ਪਟਿਆਲੇ ਆਲੇ ਰਾਜਿਆਂ ਦੀ ਫੌਜ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ, ਮਾਰ ਦਿੱਤਾ ਪਟਿਆਲੇ ਆਲੇ ਰਾਜਿਆਂ ਨੇ। ਉਹ ਸਮੇਂ ਬ੍ਰਿਟਿਸ਼ ਹਕੂਮਤ ਉਹ ਵੀਡੀਓਗ੍ਰਾਫੀ ਬਣਾਉਂਦੀ ਸੀ, ਫੋਟੋਆਂ ਖਿੱਚਦੀ ਸੀ, ਕਿਉਂਕਿ ਉਹ ਸਮੇਂ ਇਹਨਾਂ ਕੋਲੇ ਕੈਮਰਾ ਮੌਜੂਦ ਸੀ। ਇਹ ਪੜ੍ਹੇ ਲਿਖੇ ਪੰਜਾਬੀ ਦੇਖ ਸਕਦੇ ਨੇ ਕਿ ਕੈਮਰੇ ਦਾ ਇਤਿਹਾਸ ਕੀ ਹੈ। ਪਹਿਲਾਂ ਤਾਂ ਸਭ ਤੁਹਾਡੇ ਸੱਚ ਸਾਹਮਣੇ ਆ ਜਾਏਗਾ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਜ਼ਹਿਰ ਦਿੱਤੀ ਆ ਮਜੀਠੀਆਂ ਨੇ, ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀਆਂ ਜਿਉਂਦੇ ਦੀਆਂ ਵੀ ਫੋਟੋਆਂ ਤੇ ਉਸ ਤੋਂ ਬਾਅਦ ਜਦ ਉਹ ਕਾਲ ਚਲਾਣਾ ਕਰ ਗਏ ਨੇ, ਉਹ ਵੀ ਫੋਟੋਆਂ ਬ੍ਰਿਟਿਸ਼ ਹਕੂਮਤ ਕੋਲੇ ਹੈਗੀਆਂ ਨੇ। ਪਰ ਜਿਹੜੀ ਆਹ ਤੁਸੀਂ ਫੋਟੋ ਦੇਖ ਰਹੇ ਹੋ, ਇਹ ਹੱਥ ਨਾਲ ਬਣਾਈ ਪੇਂਟਿੰਗ ਆ, ਹਰੀ ਸਿੰਘ ਨਲੂਏ ਦੀ ਵੀ ਪੇਂਟਿੰਗ ਆ, ਪਰ ਓਰੀਜਨਲ ਫੋਟੋਆਂ ਤੇ ਵੀਡੀਓ ਬ੍ਰਿਟਿਸ਼ ਹਕੂਮਤ ਕੋਲੇ ਹੈਗੀਆਂ ਨੇ ਤੇ ਭਾਰਤੀ ਹਕੂਮਤ ਕੋਲੇ ਵੀ ਹੈਗੀਆਂ ਨੇ। ਇਸੇ ਚੀਜ਼ ਨੂੰ ਲੈ ਕੇ ਉਹ ਬਲੈਕਮੇਲ ਕਰਦੇ ਆਏ ਨੇ ਤੇ ਕਰਦੇ ਨੇ। ਅੱਜ ਪੰਜਾਬ ਸਾਡਾ ਗੁਲਾਮ ਕਿਉਂ ਆ? ਇਸ ਕਾਰਨ, ਇਹ ਗਦਾਰਾਂ ਦੀ ਕਾਰਨ, ਕਿਉਂਕਿ ਪਟਿਆਲੇ ਆਲੇ ਗਦਾਰਾਂ ਨੇ ਇਹ ਗਦਾਰੀ ਕੀਤੀ, ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਤਾਂ ਪੰਜਾਬ ਗੁਲਾਮ ਹੋਇਆ। ਮਜੀਠੀਆਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜ਼ਹਿਰ ਦਿੱਤੀ ਤਾਂ ਪੰਜਾਬ ਉਜੜਿਆ, ਤਾਂ ਪੰਜਾਬ ਤਬਾਹ ਕੀਤਾ ਇਹ ਗਦਾਰਾਂ ਨੇ। ਪਰ ਸਾਡੇ ਜਿਹੜੇ ਪੰਜਾਬੀ ਅੱਜ ਯੂਕੇ ਦੇ ਵਿੱਚ ਸਰਕਾਰ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਮੰਗ ਕਰਨੀ ਚਾਹੀਦੀ ਹੈ ਕਿ ਭਾਈ ਸਾਡੀਆਂ ਹਰੀ ਸਿੰਘ ਨਲੂਏ ਦੀਆਂ ਫੋਟੋਆਂ ਤਾਂ ਦੇ ਦਿਓ, ਮਹਾਰਾਜਾ ਰਣਜੀਤ ਸਿੰਘ ਦੀਆਂ ਫੋਟੋਆਂ ਤਾਂ ਦੇ ਦਿਓ, ਕਿਉਂਕਿ ਜਦੋਂ ਤੁਹਾਡੇ ਕੋਲੇ 1822 ਦੇ ਵਿੱਚ ਕੈਮਰਾ ਆ ਗਿਆ ਸੀ, ਇਹ ਇਤਿਹਾਸ ਦੱਸ ਰਿਹਾ, ਉਹਨਾਂ ਨੂੰ ਪਤਾ ਵੀ ਹੋਊਗਾ ਉਹ ਪੰਜਾਬੀਆਂ ਨੂੰ, ਉਹ ਦੱਸਣ ਕਿ ਉਹ ਫੋਟੋਆਂ ਕਿੱਥੇ ਨੇ। ਉਹ ਫੋਟੋਆਂ ਪੁੱਛਣ ਬ੍ਰਿਟਿਸ਼ ਹਕੂਮਤ ਨੂੰ ਕਿ ਭਾਈ ਕਿੱਥੇ ਨੇ ਸਾਡੇ ਯੋਧਿਆਂ ਸੂਰਮਿਆਂ ਦੀਆਂ ਫੋਟੋਆਂ। ਇਹ ਜਿਹੜਾ ਸੱਚ ਆ, ਇਹ ਸਾਹਮਣੇ ਲੈ ਕੇ ਆਉਣਾ ਚਾਹੀਦਾ, ਪਰ ਲਿਆ ਸਕਦੇ ਨੇ ਉਹ ਪੰਜਾਬੀ ਜਿਹੜੇ ਬ੍ਰਿਟਿਸ਼ ਹਕੂਮਤ ਦੇ ਅੱਜ ਵਿੱਚ ਨੇ, ਨਾਲ ਨੇ। ਉਹ ਜੇ ਉਪਰਾਲਾ ਕਰਨਾ ਚਾਹਣ ਤਾਂ ਇਹ ਉਪਰਾਲਾ ਕਰ ਸਕਦੇ ਹਨ, ਜਿਹੜਾ ਤੁਹਾਨੂੰ ਆਹ ਸਾਰੇ ਸਬੂਤ ਵੀ ਦਿਖਾਏ ਨੇ ਕਿ ਤੁਸੀਂ ਦੇਖ ਲਓ, ਪੜ੍ਹੇ ਲਿਖੇ ਪੰਜਾਬੀਓ, ਇੰਟਰਨੈਟ ਤੇ ਸਰਚ ਮਾਰ ਲਓ ਕਿ ਕੈਮਰੇ ਦਾ ਕੀ ਇਤਿਹਾਸ ਆ, ਸਾਰਾ ਸੱਚ ਸਾਹਮਣੇ ਆ ਜਾਊਗਾ।